ਲਓ ਵੀ ਦੋਸਤੋ, ਇਹ ਹੈ ਪਹਿਲਾ ਪਸ਼ੂ ਪਾਲਣ ਮੇਲਾ ਜੋ ਕਿ veterinary science medical college Rampura Phul ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਇਸ ਦੀਆਂ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਮੁੱਖ ਝਲਕਾਂ। ਮੁੱਖ ਝਲਕਾਂ ਇਹ ਨੇ, ਸਭ ਤੋਂ ਪਹਿਲਾਂ ਇਹ ਹੈ ਐਂਟਰੀ ਗੇਟ। ਐਂਟਰੀ ਗੇਟ ਤੋਂ ਐਂਟਰ ਹੋ ਕੇ ਅੱਗੇ ਆ ਜਾਂਦੀਆਂ ਨੇ ਇਹ ਸਟਾਲਾਂ, ਜੋ ਕਿ ਸਰਕਾਰੀ ਤੌਰ 'ਤੇ ਵੱਖ-ਵੱਖ ਵਿਭਾਗਾਂ ਨੇ ਸਟਾਲਾਂ ਲਗਵਾਈਆਂ ਨੇ ਅਤੇ ਜਾਂ ਪ੍ਰਾਈਵੇਟ ਕੰਪਨੀਆਂ ਨੇ, ਜਿਵੇਂ ਕਿ ਫੀਡ ਕੰਪਨੀਆਂ, ਮੈਡੀਸਨ ਦੀਆਂ ਕੰਪਨੀਆਂ, ਸਪਲੀਮੈਂਟ ਦੀਆਂ ਕੰਪਨੀਆਂ, ਉਹਨਾਂ ਵੱਲੋਂ ਇਹ ਵੱਖ-ਵੱਖ ਤੌਰ 'ਤੇ ਜੋ ਸਟਾਲਾਂ ਆਪਣੀ ਕੰਪਨੀ ਦੇ ਪ੍ਰਚਾਰ ਹਿੱਤ ਸਜਾਈਆਂ ਗਈਆਂ ਨੇ। ਅਤੇ ਇਹ ਸਾਰਾ ਮੇਲੇ ਦਾ ਮਾਹੌਲ, ਇਹ ਕੰਪਨੀ ਦੀਆਂ ਸਟਾਲਾਂ। ਇਸ ਤਰ੍ਹਾਂ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਸਾਰੀਆਂ ਸਟਾਲਾਂ ਨੇ ਵੱਖ-ਵੱਖ ਫੀਡ ਕੰਪਨੀ ਦੀਆਂ ਅਤੇ ਵੱਖ-ਵੱਖ ਦਵਾਈਆਂ ਦੀਆਂ ਅਤੇ ਹੋਰ ਜੋ ਵੀ ਡੇਅਰੀ ਨਾਲ ਸੰਬੰਧਿਤ ਸਾਜੋ ਸਮਾਨ ਹੁੰਦਾ ਹੈ, ਉਹਨਾਂ ਵੱਲੋਂ ਇਹ ਪ੍ਰਦਰਸ਼ਨੀਆਂ ਆਪਣੀ ਕੰਪਨੀ ਦੇ ਪ੍ਰਚਾਰ ਹਿੱਤ ਲਗਾਈਆਂ ਗਈਆਂ ਹਨ। ਕਾਫੀ ਸਟਾਲਾਂ, ਜਿਵੇਂ ਕਿ ਪਹਿਲਾ ਮੇਲਾ ਹੈ, ਉਸ ਨੂੰ ਦੇਖਦੇ ਹੋਏ ਬਹੁਤ ਸੀ। ਇਹ ਆ ਗਿਆ ਰਿੰਗ ਨੰਬਰ ਇੱਕ, ਜਿੱਥੇ ਕਿ ਮੁਰ੍ਹਾ ਨਸਲ ਦੀਆਂ ਜੋ ਮੱਝਾਂ ਸੀ, ਮੱਝਾਂ ਦਾ ਕੰਪੀਟੀਸ਼ਨ ਸੀ, ਬਿਊਟੀ ਕੰਪੀਟੀਸ਼ਨ ਉਹ ਹੈ ਅਤੇ ਇਹਦੇ ਵਿੱਚ ਵੱਖ-ਵੱਖ ਪਸ਼ੂ ਪਾਲਕਾਂ ਵੱਲੋਂ ਜੋ ਆਪਣੀਆਂ ਪ੍ਰਦਰਸ਼ਨੀ ਲਈ ਲਿਆਂਦੀਆਂ ਹੋਈਆਂ ਮੱਝਾਂ ਨੇ ਉਹ ਨੇ ਅਤੇ ਜੱਜ ਸਾਹਿਬਾਨ ਮੱਝਾਂ ਦੀ ਜੱਜਮੈਂਟ ਕਰ ਰਹੇ ਨੇ। ਅਤੇ ਇਸ ਦੇ ਨਾਲ ਹੀ ਇਹ ਰਿੰਗ ਦੇ ਵਿੱਚ ਬੀਟਲ ਬੱਕਰੀ, ਬੀਟਲ ਬੱਕਰੀਆਂ ਦੀ ਨੁਮਾਇਸ਼ ਹੈ, ਜੋ ਕਿ ਰਿੰਗ ਦੇ ਵਿੱਚ ਖੜ੍ਹੀਆਂ ਨੇ ਪ੍ਰਦਰਸ਼ਨੀ ਲਈ ਤਿਆਰ ਅਤੇ ਜੱਜ ਸਾਹਿਬਾਨ ਇਹਨਾਂ ਨੂੰ ਜੱਜ ਕਰ ਰਹੇ ਨੇ ਅਤੇ ਇਹਨਾਂ ਦੇ ਵਿੱਚੋਂ ਫਸਟ ਸੈਕਿੰਡ ਇਹਨਾਂ ਨੇ ਜੱਜ ਸਾਹਿਬਾਨ ਨੇ ਇਹ ਬੱਕਰੀਆਂ ਕੱਢਣੀਆਂ ਨੇ। ਇਸ ਦੇ ਨਾਲ ਹੀ ਇਹ ਰਿੰਗ ਜੋ ਕਿ ਬੀਟਲ ਬੱਕਰਾ, ਇਹਨਾਂ ਦੀ ਬੀਟਲ ਬੱਕਰਿਆਂ ਦੀ ਵੱਖ ਪ੍ਰਦਰਸ਼ਨੀ ਹੈ। ਇਹ ਰਿੰਗ ਨੰਬਰ ਤਿੰਨ, ਇਹਦੇ ਵਿੱਚ ਇਹਨਾਂ ਦੀ ਪ੍ਰਦਰਸ਼ਨੀ। ਇਸ ਤਰ੍ਹਾਂ ਵੀਰੋ ਇਹ ਜੋ ਬੀਟਲ ਬੱਕਰੇ ਨੇ ਵੱਖ-ਵੱਖ ਇਲਾਕਿਆਂ ਤੋਂ ਆਏ ਹੋਏ। ਧੰਨਵਾਦ। ਇਹ ਮੱਝਾਂ ਦਾ ਰਿੰਗ ਫੇਰ ਤੁਹਾਨੂੰ ਇੱਕ ਵਾਰ ਦਿਖਾਉਂਦੇ ਹਾਂ। ਇਹ ਮੱਝਾਂ ਦਾ ਰਿੰਗ ਹੈ।
ਜੋ ਕਿ ਇਸ ਤਰ੍ਹਾਂ ਦੀਆਂ ਮੱਝਾਂ ਫੂਲ ਦੇ ਚੈਂਪੀਅਨਸ਼ਿਪ ਗਰਾਊਂਡ ਵਿੱਚ ਪਹੁੰਚੀਆਂ ਸੀ। ਇਹ ਦੇਖੋ ਅਡਰ ਕੁਆਲਿਟੀ, ਕੱਦ ਕਾਠ, ਇਹਨਾਂ ਦੇ ਵਿੱਚੋਂ ਹੀ ਫਸਟ ਸੈਕਿੰਡ ਆਉਣੀ ਹੈ। ਇਸ ਮੇਲੇ ਦੇ ਮੁੱਖ ਮਹਿਮਾਨ ਬਲਕਾਰ ਸਿੰਘ ਸਿੱਧੂ, ਜੋ ਕਿ ਐਮ ਐਲ ਏ ਨੇ ਇਸ ਹਲਕੇ ਦੇ, ਉਹ ਇਸ ਮੇਲੇ ਦੇ ਮੁੱਖ ਮਹਿਮਾਨ ਸਨ ਅਤੇ ਉਹਨਾਂ ਨੇ ਇਸ ਮੇਲੇ ਦੀ ਪ੍ਰਧਾਨਗੀ ਕੀਤੀ। ਰੀਬਨ ਕੱਟਿਆ, ਉਹਨਾਂ ਨੂੰ ਜੀ ਆਇਆਂ ਆਖਿਆ ਜਾ ਰਿਹਾ ਅਤੇ ਰੀਬਨ ਕੱਟ ਰਹੇ ਨੇ ਬਲਕਾਰ ਸਿੰਘ ਜੀ ਸਿੱਧੂ ਐਮ ਐਲ ਏ, ਜੋ ਕਿ ਇਸ ਸਮਾਗਮ ਦੇ ਮੁੱਖ ਮਹਿਮਾਨ ਨੇ। ਉਹਨਾਂ ਦਾ ਸਵਾਗਤ ਪਤਵੰਤੇ ਸੱਜਣਾ ਵੱਲੋਂ, ਜੋ ਮੈਨੇਜਮੈਂਟ ਕਮੇਟੀ ਦੇ ਮੁਖੀ ਨੇ, ਉਹਨਾਂ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਵੱਖ-ਵੱਖ ਸਟਾਲਾਂ 'ਤੇ ਉਹਨਾਂ ਨੂੰ ਜਾਣਕਾਰੀ ਹੇਤੂ ਲਿਜਾਇਆ ਗਿਆ ਅਤੇ ਉਸ ਤੋਂ ਬਾਅਦ ਪਸ਼ੂਆਂ ਦੀ ਪ੍ਰਦਰਸ਼ਨੀ ਵਿੱਚ ਵੀ ਉਹਨਾਂ ਨੂੰ ਲਿਜਾਇਆ ਗਿਆ। ਇਹ ਵੀਰੋ ਜੋ ਮੇਲੇ ਦੇ ਵਿੱਚ ਚੈਂਪੀਅਨ ਬਣੀ ਹੈ, ਜਿਵੇਂ ਕਿ ਇਹ ਝੋਟੀ, ਇਹ ਵੀਰ ਦੀ ਸੈਕਿੰਡ ਪ੍ਰਾਈਜ਼ ਮਿਲਿਆ, ਇਸ ਨੌਜਵਾਨ ਦੀ
ਬਾਈ ਬਸ ਵਧੀਆ ਲੱਗ ਰਿਹਾ ਵੀ ਦੋ ਦੰਦ ਝੋਟੀ ਸੀ ਪਹਿਲਣ, ਇਹ
ਠੀਕ ਹੈ।
ਝੋਟੀ ਨੂੰ ਫਸਟ ਪ੍ਰਾਈਜ਼ ਮਿਲਿਆ।
ਪਹਿਲ ਤੇ ਹੋਈ ਹੈ।
ਇਹ ਉਹ ਪਸ਼ੂ ਨੇ।
ਕਿਹੜਾ ਪਿੰਡ ਹੈ?
ਇਹ ਜੋ ਬੀਟਲ ਬੱਕਰੇ ਨੇ, ਇਹ ਵੀ ਫਸਟ ਆਏ ਨੇ।
ਡਾਕਟਰ ਜਤਿੰਦਰਪਾਲ ਸਿੰਘ ਜੀ, ਵਾਈਸ ਚਾਂਸਲਰ ਡਾਕਟਰ ਪ੍ਰਕਾਸ਼ ਸਿੰਘ ਜੀ ਬਰਾੜ ਸਾਹਿਬ, ਨਿਰਦੇਸ਼ਕ ਪ੍ਰਸਾਰ ਸਿੱਖਿਆ ਕਾਲਜ ਦੇ ਸਾਡੇ ਇਸ ਕਾਲਜ ਦੇ ਡੀਨ ਡਾਕਟਰ ਦੇ
ਇਸ ਤਰ੍ਹਾਂ ਮੁੱਖ ਮਹਿਮਾਨ ਜੀਆਂ ਨੇ ਜੋ ਪਸ਼ੂ ਪਾਲਣ ਵੀਰ ਆਏ ਸਨ, ਉਹਨਾਂ ਨੂੰ ਸੰਬੋਧਨ ਕੀਤਾ ਅਤੇ ਆਪਣੇ ਵਿਚਾਰ ਰੱਖੇ। ਸੋ ਇਹ ਸੀ ਵੀਰੋ
ਹੋ
ਜਗਮੀਤ ਸਿੰਘ ਜੀ।
ਰਾਮਪੁਰਾ ਫੂਲ ਦਾ ਮੇਲਾ।
ਜਾਣਗੀਆਂ ਤੇ ਜਿਹੜੀ ਉਹਦੀ ਪਹੁੰਚਣਯੋਗ ਜਿਹੜੇ ਤੱਤ ਆਉਣੇ ਸ਼ੁਰੂ ਹੋਏ।
ਧੰਨਵਾਦ। ਇਸ ਪੇਜ ਨੂੰ।
ਹੁਣ ਤੁਸੀਂ ਦੇਖੋ।